ਕੀ ਵਜਾਤਾ ਫਿਰ ਨਾ ਕੀ ਨਾਮ ਆਪਣਾ ਮੇਰਾ ਨਾਮ ਕੀ ਟ੍ਰੈਂਡ ਹੈ ਸੀ ਜੀ ਮੇਰਾ ਨਾਮ ਅੰਕਿਤ ਮਾਝਾ ਨਾ 골ਡਨ ਸਟੋਰ ਮੇਰੀ ਦੁਕਾਨ ਦਾ ਨਾਮ ਆ ਬੀਆਰ ਚ ਭਾਜੀ ਇਸ ਵੇਲੇ ਤਾਂ ਖੜੀ ਦੋ ਤਿੰਨ ਦਿਨ ਰਹਿ ਗਈ ਆ ਰਖੜੀ ਪਰ ਗਾਗ ਰਖੜੀ ਦਾ ਬਿਲਕੁਲ ਨਹੀਂ ਜਹੇਗਾ ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਹੋਏ ਆ ਉਹ ਵੀ ਪੂਰੇ ਨਹੀਂ ਹੋ ਰਹੇ ਲੋਕੀ ਕਹਿੰਦੇ 30% ਤੋਂ 40% ਵੀ ਕੰਮ ਨਹੀਂ ਹੈਗਾ ਔਨਲਾਈਨ ਨੇ ਹੀ ਇਹ ਮਾਰ ਮਾਰੀ ਹੈ ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਜ਼ਾਰਾਂ ਚ ਜਾਓ ਰੌਣਕ ਦੇਖੋ ਵੀ ਯਾਰ ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ ਉਹਨੂੰ ਵਧਾਓ ਕੀ ਕਾਰਨ ਆ ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਸਰ ਆਨਲਾਈਨ ਨੇ ਜਿਹੜੀ ਸਹੂਲियत ਦਿੱਤੀ ਆ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਦੇ ਆ ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ ਨਾ ਭੈਣ ਨੇ ਰਖੜੀ ਦੇਖੀ ਆ ਨਾ ਭਰਾ ਨੂੰ ਮਤਲਬ ਕੀ ਪਤਾ ਲੱਗਦਾ ਕੀ ਭੈਣ ਨੇ ਭੇਜਿਆ ਠੀਕ ਹੈ ਨਾ ਸਭ ਉਹ ਲੀਅਰ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ ਉਹ ਤੇ ਖਤਮ ਹੋ ਰਹੀ ਹੈ ਬੇਸਿਕਲੀ ਦੇਖਿਆ ਜਾ ਇਦਾਂ ਸਾਰੀ ਆਨਲਾਈਨ ਕਰਕੇ ਨਾ ਨਾ ਭਰਾ ਭੈਣ ਨੂੰ ਮਿਲਣ ਆਂਦਾ ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ ਭਾਵੇਂ ਲਾਗੇ ਗਵਾਂਢ ਚ ਹੋਣ ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀ ਬਾਜੀ ਵੀ ਹੁੰਦੀ ਹੈ ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ ਰਖੜੀ ਦੇ ਮਾਮਲੇ ਚ ਵੀ ਇਦਾਂ ਹੋ ਸਕਦਾ ਭਾਜੀ ਹੋਇਆ ਵਾ ਬਿਲਕੁਲ ਹੋਇਆ ਵਾ ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ ਨਿਕਲੀਆਂ ਟੌਫੀਆਂ ਲੋਕਾਂ ਨੇ ਰਖੜੀ ਮੰਗਾਈਆ 150 ਰੁਪਏ ਦੀ ਨਿਕਲੀ 5 ਰ ਚੀਜ਼ਾਂ ਮਤਲਬ ਇਦਾਂ ਹੀ ਆ online ਥੱਗੀ ਜ਼ਿਆਦਾ ਆ ਹਰ ਚੀਜ਼ ਥੱਗੀ ਹੁੰਦੀ ਐ ਪਰ ਅਪੀਲ ਇਹੀ ਐ ਕਿ ਲੋਕੀ ਜਿਹੜੇ ਆ ਬਾਹਰ ਆ ਉਹ ਚੀਜ਼ ਦੇਖ ਕੇ ਖਰੀਦੋ ਕੁਝ ਸਾਲ ਪਹਿਲੇ 15 ਦਿਨ 20 ਦਿਨ ਪਹਿਲੇ ਬਜ਼ਾਰਾ ਚ ਰੋਕਤ ਕਰੋ ਉਹਨਾਂ ਕਾ ਲੱਗ ਜਾਂਦੇ ਸੀ ਕਿਉਂਕਿ ਪਹਿਨਾ ਨੇ ਦੂਰ ਜਿਹੜੇ ਪ੍ਰਾ ਰਹਿੰਦੇ ਸੀ ਉਹਨਾਂ ਨੂੰ ਪਈ ਨਹੀਂ ਹੁੰਦੀ ਐ ਜੀ ਬਾਈ ਪੋਸਟ ਜਾਂ ਬਾਈ ਕੋਰੀਅਰ ਬਿਲਕੁਲ ਪਰ ਇਸ ਵਾਰ ਇਦਾਂ ਹੀ ਐ ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਐ ਦੁਕਾਨਦਾਰ ਉਹ ਨਹੀਂ ਰਖੜੀ ਖਰੀਦ ਰਿਆ ਹੈ ਜਿਵੇਂ ਨਹੀਂ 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 ਭਾਜੀ ਦੁਕਾਨਦਾਰ ਜਿਹੜੇ ਆ ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰਖੜੀ ਲਿੱਤੀ ਉਹ 30 ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੀ ਪਿਛਲੇ ਸਾਲ ਨਾਲੋਂ 20 ਤੋਂ 30% ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ 20-30% ਕੰਮ ਰਹਿ ਗਿਆ ਸੀ ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ ਕੰਮ ਘਟਦਾ ਪਿਆ ਭਾਜੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਇਹ ਕਹੀਏ ਕਿ ਦੁਕਾਨਦਾਰ 10-15 ਹਜ਼ਾਰ ਵਟ ਕੇ ਘਰ ਜਾ ਰਹੇ ਜਿਹੜਾ ਅੱਜ ਵੀ 10-15 ਹਜ਼ਾਰ ਵਟ ਰਿਹਾ ਵਾ 인ਫਲੇਸ਼ਨ ਦਾ ਹਿਸਾਬ ਲਾਈਏ ਮਹਿੰਗਾਈ ਦਾ ਹਿਸਾਬ ਲਾਈਏ ਤੇ ਭਾਜੀ ਕੁਝ ਨਹੀਂ ਰੱਖਿਆ ਕੁਝ ਨਹੀਂ ਮਿਲਦਾ ਸਾਰਾ ਆਨਲਾਈਨ ਕਰ ਗਿਆ 90% ਜਿਹੜਾ ਆਨਲਾਈਨ ਕਰਕੇ ਕਹਾਂਗੇ ਕੀ ਲੱਗਦਾ ਹੈ ਇਸ ਨੂੰ ਆਨਲਾਈਨ ਟਰੇਡਿੰਗ ਦਾ ਟੈਂਡ ਘਟਾਉਣ ਲਈ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ ਭਾਜੀ ਲੋਕਾਂ ਨੂੰ ਤਾਂ ਸਮਝ ਹੋਣੀ ਚਾਹੀਦੀ ਬਸ ਮੇਰੀ ਗੱਲ ਤੁਹਾਨੂੰ ਦੱਸਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਰਿਲੇਸ਼ਨਸ਼ਿਪ ਕੀਪਰ ਨਾਲ ਹੁੰਦਾ ਹੈ ਜਿਹੜਾ ਲਾਗੇ ਦੁਕਾਨਦਾਰ ਆ ਸਾਰੇ ਖਾਨ ਸਾਰੇ ਮਤਲਬ ਹੀ ਕਮਾਣ ਵਾਸਤੇ ਬੈਠੇ ਆ ਜੈਨੂਇਨ ਚੀਜ਼ ਦੇਣਗੇ ਸਾਰੇ ਸਰਕਾਰ ਦੇ ਹੱਥ 'ਚ ਬਸ ਇਹੀ ਹੈ ਕਿ ਟੈਕਸ ਲਾਣ ਤੇ ਸਰਕਾਰ ਇੱਕ ਕੁਆਲਿਟੀ ਕੰਟਰੋਲ ਰੱਖੇ ਜਦੋਂ ਸਰਕਾਰ ਕੁਆਲਿਟੀ ਕੰਟਰੋਲ ਰੱਖੇਗੀ ਨਕਲੀ ਚੀਜ਼ਾਂ ਆਨਲਾਈਨ ਵਿਕਨੀਆਂ ਬੰਦ ਹੋ ਜਾਣਗੀਆਂ ਜਦੋਂ ਨਕਲੀ ਚੀਜ਼ਾਂ ਵਿਕਣੀਆਂ ਬੰਦ ਹੋ ਗਈਆਂ ਰੇਟ ਆਪਣੇ ਆਪ ਕੰਟਰੋਲ 'ਚ ਆਏਗਾ ਨਾ ਗਾਹਕ ਨੇ ਕਹਿਣਾ ਉੱਥੋਂ ਵੀ ਉਹੀ ਰੇਟ ਇੱਥੋਂ ਵੀ ਉਹੀ ਰੇਟ ਤੇ ਆਪਣੇ ਆਪ ਹੀ ਕਸਟਮਰ ਬਾਜ਼ਾਰ 'ਚ ਆਏਗਾ ਕੰਬੀ ਹੋਏ ਕਿਹੜੀ ਰਖੜੀ ਚੱਲ ਰਹੀ ਹੈ ਉਹਦੇ ਵਿੱਚ ਕਿੰਦਾ ਦਾ ਫਰੇਜ਼ ਹੈ ਕਿਹੜੀ ਕਿਹੜੀ ਰਖੜੀ ਅਸਲੇ ਮਤਲਬ ਨਵੀਂ ਆਈ ਹੈ ਜਾਂ ਚੱਲ ਰਹੀ ਹੈ ਬਾਜ਼ਾਰ 'ਚ ਰਖੜੀ ਬਾਈ मोस्टली ਬੱਚੇ ਆਸਤੇ ਲੋਕੀ ਪਸੰਦ ਕਰ ਰਹੇ ਆ ਯਾ ਅੱਜਕੱਲ੍ਹ ਭਰਾ ਭਾਬੀ ਦੀ ਰਖੜੀ ਵੀ ਚੱਲ ਰਹੀ ਹੈ ਪਰ ਕੱਟ ਠੀਕ ਹੈ ਜੀ ਲੋਕੀ मोस्टली ਜਿਹੜੇ ਪ੍ਰੇਫਰ ਕਰ ਰਹੇ ਉਹ 10 ਤੋਂ 20 ਰੁਪਿਆ ਵਾਲੀ ਰਖੜੀ ਜਿਹੜੀ ਧਾ ਬੜਾ ਰੁਝਾਨਾ ਪਜਾ ਚਾਣਾ ਬਹੁਤ ਮੰਦਾ ਹਾਲ ਹੈ ਜੀ ਆਨਲਾਈਨਾਂ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ ਠੀਕ ਹੈ ਜੀ ਬਹੁਤ ਬੰਦਾ ਬਾਜ਼ਾਰ ਸਵੇਰ ਦੇ ਵੇਲੇ ਬੈਠਾ ਹੈਗੇ ਹੁਣ ਥੋੜਾ ਪਤਾ ਮਾੜਾ ਮਾੜਾ ਚੱਲਦਾ ਕੰਮ ਬਹੁਤ ਮੰਦਾ ਹੈਗਾ ਬੜਾ ਮੰਦਾ ਚੱਲਦਾ ਰਹੇ ਤਿੰਨ ਦਿਨ ਰਹਿ ਗਏ ਤੇ ਤਿੰਨ ਦਿਨ ਬਹੁਤ ਹਾਂਜੀ ਬਹੁਤ ਮਾੜੀ ਹੋ ਗਈ ਨੋ ਨੂ ਰੱਖ ਰਹੀ ਹੈ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ ਉਸ ਤੋਂ ਪਿਛਲੇ ਸਾਲ ਹਾਂਜੀ ਹਾਂਜੀ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ ਬਹੁਤ ਮੰਦਾ ਰੱਖਦੇ ਚੱਲਦਾ ਬਾਜ਼ਾਰ ਤੇ ਬਹੁਤ ਮੰਦੀ ਹੈ ਜੀ ਕਿੰਨੀ ਰਖੜੀ ਲੈਂਦੀ ਹੈ ਰਖੜੀ ਕਾਫੀ ਲੈ ਕੇ ਆਏ ਰਖੜੀ ਸਾਰੀ ਪਈ ਹੈ ਪਿਛਲੀ ਵਾਰ ਨਾਲ ਜ਼ਿਆਦਾ ਲੈਂਦੀ ਹੈ ਹਾਂਜੀ ਜ਼ਿਆਦਾ ਲੈਂਦੀ ਹੈ ਜ਼ਿਆਦਾ ਲੈਂਦੀ ਹੈ ਲੇਕਿਨ ਉਸ ਹਿਸਾਬ ਨਾਲ ਨਹੀਂ ਨਹੀਂ ਗਾਕ ਨਹੀਂ ਤਿੰਨ ਦਿਨ ਤਿੰਨ ਦਿਨ ਰਹਿ ਗਏ ਤਿੰਨ ਦਿਨ ਰਹਿ ਗਏ ਤਿੰਨ ਦਿਨਾਂ ਚ ਕੀ ਕਰ ਲੈਣਾ ਕੋਈ ਸ਼ੀ ਨਾ ਬਾਜ਼ਾਰ ਖਾਲੀ ਹੈ ਇਹ ਇਹ ਪਰਸੈਂਟੇਜ ਦੀ ਗੱਲ ਕਰੀਏ ਤਾਂ ਹੁਣ ਕਿੰਨੀ ਕੋਈ ਰਖੜੀ ਵੇਚੀ ਜੇ ਹੋਰ ਜਿੰਨੀ ਲੈਂਦੀ ਸੀ ਉਸ ਤੋਂ ਭਾਏ ਜੇ ਕੁਝ ਵੀ ਨਹੀਂ ਨਿਕਲੀ ਜੀ ਨਹੀਂ ਭਾਏ ਜੇ ਕੁਝ ਵੀ ਨਹੀਂ ਨਿਕਲਿਆ ਉਮੀਦ ਕਰਦੇ ਹੋ ਕਿ ਆਉਣ ਵਾਲੇ ਤਿੰਨ ਦਿਨਾਂ ਨੇ ਜਿਹੜਾ ਦੇਖੋ ਤਿੰਨ ਦਿਨ ਤੱਕ ਦੇਖਦੇ ਆਂ ਕੀ ਹੁੰਦਾ ਜੀ ਤਿੰਨ ਦਿਨਾਂ ਤੱਕ ਇਹਦਾ ਸਿਰਫ ਕਾਰਨ ਆਨਲਾਈਨ ਨਹੀਂ ਹੈ ਯਾ ਆਨਲਾਈਨ ਹੀ ਆਨਲਾਈਨ ਹੀ ਹੈ ਜੀ ਆਨਲਾਈਨ ਵੱਡੀ ਤੇ ਕੋਈ ਨਹੀਂ ਬੱਚੇ ਦੀ ਵੇਖਦੀ ਪਈ ਹੈ ਮਾੜੀ ਮੋਟੀ ਬਸ ਹੋਰ ਕੁਝ ਨਹੀਂ ਵੱਡਿਆ ਰਖਦੇ ਨਹੀਂ ਵੱਡੀ ਨਹੀਂ ਰਖਦੇ